ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਬਈ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਵੇਂ ਆ ਗਈਆਂ ਬਾਈ ਜਰਸੀਆਂ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰ ਲੈਂਦੇ ਆ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ, ਨੈਣੇਵਾਲ ਸੰਧੂ, ਇਹ ਪਿੰਡ ਨੇੜੇ ਰਹਿ ਜਾਂਦੇ ਆ।
ਹੂੰ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ,
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ, ਆਪਾਂ ਦੁਬਾਰੇ ਬੋਲ ਦਿੰਦੇ।
ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆ ਸਾਹਮਣੇ ਆਪਾਂ ਜਰਸੀ ਵੈੜ ਦੇਖ ਰਹੇ ਆ, ਫੁੱਲ ਵਜਨ ਵਾਲੀ ਤੇ ਫੁੱਲ ਵੱਡੀ, ਕਿਹੜਾ ਸੂਆ ਸੂਈ?
ਦੂਜਾ ਸੂਈ ਆ ਵੀਰੇ, ਇਹਨੂੰ ਮੰਨ ਕੇ ਚੱਲ ਹਲੇ ਮਿੰਟ ਹੀ ਵੀਹ ਹੋਇਆ ਸੂਈ ਨੂੰ।
ਵੀਹ ਮਿੰਟ ਹੋਇਆ ਸੂਈ ਨੂੰ।
ਹੂੰ ਬੱਸਾ ਵੀਰੇ।
ਅਹ ਬੱਚਾ ਕੀ ਦੇਗੀ? ਬੱਚਾ ਬੱਸਾ ਦੇਗੀ।
ਚਵਾਈ ਚੂਈ ਮੰਨ ਬੋਲਾ ਬੱਚੇ ਨੂੰ ਚੰਗਾਇਆ ਮੰਨ ਢਾਈ ਕਿਲੋ ਬੋਲਾ ਹੁਣ ਕੱਢਿਆ ਸੀਗਾ।
ਹੂੰ ਠੀਕ ਹੈ।
ਚਵਾਈ ਚੂਈ ਆਪਣੀ ਜ਼ਿੰਮੇਵਾਰੀ ਹੈ, ਜਮਾਂਦਰੂ ਤਿਲ ਹੈ ਵੀਰੇ।
ਤੇ ਕੀ ਰਿਕਾਰਡ ਆ ਪਿਛਲੇ ਸੂਏ ਦਾ?
ਦੁੱਧ ਨੇ ਚੌਵੀ ਕਿਲੋ ਦਿੱਤਾ ਪਹਿਲਾਂ ਨੇ ਵੀਰੇ, ਜਮਾਂਦਰੂ ਹੀ ਤਿਲ ਹੈ ਵੀਰੇ।
ਠੀਕ ਹੈ। ਤੇ ਵੀ ਜਮਾਂਦਰੂ ਹੀ ਚੱਲਿਆ ਨਹੀਂ ਥਾਣਾ।
ਹੂੰ ਚੱਲੇ ਹੀ ਨਹੀਂ ਪਹਿਲਾਂ ਤੋਂ ਹੀ ਥਾਣਾ।
ਠੀਕ ਹੈ ਬਾਈ। ਊਂ ਚਵਾਈ ਚਵੂਈ ਕਿਵੇਂ ਆ?
ਹਾਂ ਚਵਾਈ ਇੱਕ ਨੰਬਰ ਆ ਵੀਰੇ, ਉਹ ਆਪਾਂ ਚੋ ਕੇ ਦੇਖ ਲਈ, ਕੋਈ ਬੱਚਾ ਨਹੀਂ ਛੱਡਿਆ ਥੱਲੇ, ਸਿੱਧਾ ਨਿਆਣਾ ਪਾ ਕੇ ਬਹਿ ਗਏ।
ਵੀ ਪੂਰੀ ਠੰਡੀ ਆ।
ਬਰਫੀ ਆ ਵੀਰੇ ਪੂਰੀ ਫੁੱਲ।
ਠੀਕ ਹੈ। ਬਾਕੀ ਮੈਂ ਕਹਿੰਦਾ ਨਾ ਐਚ ਐਫ ਹੀ ਲੱਗਦੀ ਦੇਖਣ ਨੂੰ ਤਾਂ, ਹਨਾ?
ਬਾਜ਼ਾਰ ਚਾਹੇ ਅਗਲਾ ਹੈਰ ਸਹਿਰ ਸਮਝ ਲੇ, ਚਾਹੇ ਇਹਨੂੰ ਕੋਈ ਮਰਜ਼ੀ ਸਮਝ ਲੇ ਵੀਰੇ, ਹਨਾ।
ਹੂੰ ਜੇ ਕੱਦ ਕਾਠ ਦੀ ਗੱਲ ਕਰੀਏ ਵੀ ਐਚ ਐਫ ਜਿੱਡਾ ਕੱਦ ਕਾਠ ਆ, ਹਨਾ?
ਫੁੱਲ ਵੀਰੇ ਫੁੱਲ, ਐਚ ਐਫ ਨੂੰ ਵੀ ਉੱਤੋਂ ਦੀ ਜਾਂਦੀ ਹੈ ਵੀਰੇ।
ਹੂੰ ਬਾਕੀ ਫੇਸ ਸਹੀ ਆ, ਸੈਨਿਕ ਚਮਕ ਐ ਪਈ ਆ, ਮੈਂ ਕਹਣਾ ਵੱਡੇ ਢਾਂਚੇ ਦੀ ਪੂਰੇ ਦੀ।
ਚਵਾਈ ਚੁਈ ਦਾ ਵੀਰੇ ਪੈਰ ਵੀ ਨਹੀਂ ਪੱਟਦੀ, ਇੰਨੀ ਕੂਨੀ ਆ।
ਹੂੰ ਲੈ ਥਣਾ ਥੁਣਾ ਦਾ ਸਾਈਜ਼ ਇੱਕ ਨੰਬਰ, ਇੱਕ ਥਣ ਤੋਂ ਬਾਈ ਕਹਿੰਦਾ ਬਾਈ ਜਮਾਂਦਰੂ ਤਿੱਲ ਆ। ਤੇ ਬਾਕੀ ਤਿੰਨ ਥਣਾਂ ਚ ਬਾਈ ਕਿਵੇਂ ਆ?
ਬਾਹਲੀ ਇੱਕ ਨੰਬਰ ਵੀਰੇ।
ਠੀਕ ਆ। ਤੇ ਤੋਰਾ ਆਪਾਂ ਬਾਈ ਚੈੱਕ ਕਰਵਾ ਲਿਆ, ਪੂਰੇ ਵਜਨ ਵਾਲੀ ਆ, ਕੋਈ ਵੀ ਵੀਰੇ ਨਾ ਮੰਨ ਕੇ ਆਵੇ ਵੀ ਛੋਟੀ ਜਿਹੀ ਹੁੱਕ ਨਹੀਂ ਬਾਈ।
ਹਾਂ ਫੁੱਲ ਵੱਡੇ ਕੱਦ ਕੱਟਦੀ ਹੈ ਵੀਰੇ।
ਹੂੰ ਫੁੱਲ ਵੱਡੇ ਦੀ ਆ, ਬਾਕੀ ਚਮਕ ਵਾਲੀ ਆ, ਹਨਾ?
ਚਮਕ ਤਾਂ ਵੀਰੇ ਪੂਰੀ ਸੰਭੀ ਭਲੀ ਹੈ।
ਹੂੰ ਪੂਰੀ ਸਮੀ ਪਲੀ ਆ, ਚੰਗੇ ਵਜਨ ਵਾਲੀ ਵੈੜ ਆ ਗਈ, ਚੰਗਾ ਕੱਦ ਕਾਠ ਆ ਕਰਮ ਵਾਲੀ ਦਾ। ਤੇ ਮੁੱਲ ਇਹਦਾ ਫਿਰ ਅੱਜ ਕੀ ਰਹੂ ਬਾਈ ਲੈਣ ਦੇਣ?
ਮੁੱਲ ਇਹਦਾ ਵੀਰੇ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਕਰ ਦਿਓਗੇ ਥੋੜਾ ਘਣਾ ਮਾਨ ਤਾਣ?
ਹਾਂ ਮਾੜਾ ਮੋਟਾ ਹੀ ਹੋਊ ਵੀਰੇ, ਪੰਜਾਹ ਪਚਵੰਜਾ ਵਾਲਾ ਦਾ ਫੋਨ ਵੀ ਨਾ ਲਾਵੇ ਐਵੇਂ ਹਨਾ।
ਠੀਕ ਆ।
ਆਪਾਂ ਬਸ ਮਾੜਾ ਮੋਟਾ ਮਾਣ ਤਾਣ ਹੀ ਹੋਊ ਪੈਂਹਠ ਹਜ਼ਾਰ ਚ ਉਹਦਾ।
ਬਾਕੀ ਲੇਵਾ ਹੀ ਬੜਾ ਕਮਾਲ ਦਾ, ਰੋਕੀ ਆਪਾਂ ਦਿਖਾ ਦਈਏ ਮਾੜਾ ਜਿਹਾ।
ਖੜ ਜਾ ਪੁੱਤ, ਬੱਚੇ ਦਾ ਕਰਦੀ।
ਮੈਂ ਕਹਣਾ ਲੇਵਾ ਤਾਂ ਪੰਡ ਲੱਗੀ ਪਈ ਆ, ਹਨਾ?
ਹਾਂ ਇਧਰ ਬੈਕ ਸਾਈਡ ਤੋਂ ਦਿਖਾ ਦੇ ਬਈ।
ਹੂੰ ਲੈ ਕਿਆ ਬਾਤ ਆ, ਬਹੁਤ ਸੋਹਣਾ ਫਿੱਟ ਫਿੱਟ ਲੇਵਾ ਪਿਆ ਕਰਮ ਵਾਲੀ ਨੂੰ, ਜਿੰਨਾ ਲੇਵਾ ਲੱਗਾ।
ਪੰਡ ਲੱਗੀ ਪਈ ਆ, ਬਹੁਤ ਸੋਹਣਾ।
ਬੱਚੇ ਦਾ ਕਰਕੇ ਬਾਈ ਅੰਦਰੋਂ ਭੱਜੀ ਐ।
ਹੂੰ, ਬਾਕੀ ਲੇਵੇ ਦੀ ਸਫਾਈ ਬੜੀ ਆ ਬਾਈ, ਹਨਾ?
ਹਾਂ,
ਕਿਆ ਬਾਤ ਆ, ਸਫਾਈ ਸਫੂਈ ਲੇਵੇ ਦੀ।
ਹਿੱਲਣ ਹਿਲਾਉਣ ਵਾਲੀ ਵੀਰੇ ਉਹ ਨਾ ਟੈਨਸ਼ਨ ਮੰਨਿਓ, ਆਪਣੀ ਜ਼ਿੰਮੇਵਾਰੀ ਐ।
ਹੂੰ,
ਤਿੰਨੇ ਥਣਾਂ ਦੀ ਗਾਰੰਟੀ ਐ ਤੇ ਚੌਥਾ ਥਣ ਜਵਾਂਦਰੂ ਤਿਲ ਐ।
ਠੀਕ ਆ।
ਦੁੱਧ ਪਹਿਲਣ ਨੇ ਦਿੱਤਾ ਚੌਵੀ ਕਿਲੋ ਵੀਰੇ, ਹੁਣ ਅਗਲਾ ਆਪਦੀ ਸਮਝ ਨਾ ਲਵੇ ਹਨਾ।
ਹੂੰ ਹੂੰ ਬਾਕੀ ਜਿਵੇਂ ਹੁਣ ਹੁਣੀ ਸੂਈ ਆ, ਪੁੜੇ ਹੀ ਨਹੀਂ ਚੱਕਦਾ ਪਸ਼ੂ, ਇਹਨੂੰ ਕੋਈ ਫਰਕ ਹੀ ਨਹੀਂ ਪਿਆ, ਹਨਾ?
ਨਾ ਵੀਰੇ ਨਾ।
ਹੂੰ, ਕਿਉਂਕਿ ਰਾਜੀ ਤੇ ਸਮੀ ਪਲੀ ਇੰਨੀ ਕਾ ਕਰਮ ਵਾਲੀ। ਹਵਾਨਾ ਵੀ ਦੋਵਾਂ ਪਾਸਿਆਂ ਨੂੰ ਆ, ਸਾਫ ਸੁਥਰਾ ਜਮਾ ਹਵਾਨਾ ਆ ਗਿਆ। ਤੇ ਮੁੱਲ ਕੀ ਰੱਖਿਆ ਆਪਾਂ ਬਾਈ?
ਪੈਂਹਠ ਹਜ਼ਾਰ ਆ ਵੀਰੇ ਮੁੱਲ, ਮਾਣ ਤਾਣ ਹੀ ਹੋਊ ਵੀਰੇ ਉਹਦੇ ਚੋਂ।
ਪੈਂਹਠ ਹਜ਼ਾਰ। ਠੀਕ ਆ ਬਾਈ, ਕਹਿੰਦਾ ਮਾਣ ਤਾਣ ਹੀ ਕਰਾਂਗੇ ਬਾਈ, ਮੁੱਲ ਪਹਿਲਾਂ ਹੀ ਖਿੱਚ ਕੇ ਰੱਖਤਾ।
ਹੂੰ
ਬਾਕੀ ਫੈਟ ਚੰਗੀ ਹੋਊ, ਦੁੱਧ ਗਾੜਾ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ, ਐ ਲਾ ਲਓ ਇੱਕ ਤਰ੍ਹਾਂ ਦੀ ਮੱਝ ਹੀ ਆ ਕਿ ਨਹੀਂ?
ਫੈਟ ਤਾਂ ਵੀਰੇ ਇਹਦੀ ਸਾਢੇ ਪੰਜ ਆਊ ਆਰਾਮ ਨਾਲ, ਇਹ ਕਿਹੜਾ ਐਚ ਐਫ ਆ ਵੀ ਉਹ ਹੈ ਅਮਰੀਕਨ ਹੈ।
ਹੂੰ, ਸਹੀ ਆ ਬਾਈ, ਚੰਗੇ ਵਜਨ ਵਾਲੀ ਵੈੜ ਹੈਗੀ।
ਹਾਂ,
ਤੇ ਦੋ ਨੰਬਰ ਤੇ ਜਰਸੀ,
ਜਰਸੀ ਹੈ ਵੀਰੇ।
ਫੇਸ ਪਹਿਲਾਂ ਦਾ ਬੜਾ ਪਿਆਰਾ ਹਨਾ।
ਹੂੰ ਇਹ ਵੀਰੇ ਦੂਜਾ ਸੂਆ ਸੂਈ ਹੈ, ਇੱਕ ਹਫ਼ਤਾ ਸੂਈ ਨੂੰ ਹੋ ਗਿਆ, ਜੇਰ ਜੱਪੇ ਦੀ ਓਕੇ ਹੈ, ਬੱਸਾ ਦਿੱਤਾ ਹੈ ਵੀਰੇ, ਉਹ ਜਿਹਦੇ ਨਾਲ ਸੌਦਾ ਹੋਊ ਆਪਾਂ ਵੀਡੀਓ ਵੀਡੀਓ ਸਾਰਾ ਪ੍ਰੂਫ ਦਿਖਾਵਾਂਗੇ।
ਕਿਹੜਾ ਸੂਆ ਆ ਗਈ ਇਹ? ਹੂੰ ਹੂੰ ਠੀਕ ਆ,
ਤੇ ਹੁਣ ਦੁੱਧ ਗਿਆਰਾਂ ਲੀਟਰ ਰੈਡੀ ਹੈ ਇਹਦੇ ਥੱਲੇ।
ਠੀਕ ਹੈ, ਮੰਨ ਕੇ ਚੱਲੋ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ ਹਾਂ,
ਠੀਕ ਹੈ, ਥਣਾ ਥੁਣਾ ਦਾ ਗੈਪ,
ਜੇਰ ਜੱਪੇ ਦੀ ਜ਼ਿੰਮੇਵਾਰੀ ਆ, ਹੁਣ ਕੜਜਾ ਚੱਲੀ ਜਾਂਦਾ ਦੁੱਧ, ਇਹ ਮੰਨ ਕੇ ਚੱਲ ਚੌਦਾਂ ਪੰਦਰਾਂ ਤੇ ਜਾ ਸਕਦੀ ਹੈ।
ਬਾਕੀ ਥਣ ਬੜਾ ਚੰਗਾ ਹੈ ਨਾ।
ਹਾਂ।
ਕਿਆ ਬਾਤ ਆ, ਥਣ ਚੰਗਾ। ਬਾਕੀ ਊਂ ਵੀ ਗੋਲ ਮਟੋਲ ਪਈ ਆ।
ਹੂੰ
ਤੇ ਬਾਈ ਕਹਿੰਦੇ ਆਪਣੇ ਕੋਲੇ ਬਾਈ ਵੀਡੀਓ ਬਣੀ ਵੀ ਆ ਬੱਚੇ ਐਕਸਪਾਇਰ ਦੀ, ਹਨਾ?
ਬੰਦਾ ਨਾ ਬੱਚੇ ਜਿਉਂਦੇ ਬੱਚੇ ਦੀ ਸੂਕੇ ਹਟੀ ਹੈ ਜਦੋਂ, ਜੇਰ ਜੱਪੇ ਦੀ ਸਾਰੇ ਕਾਸੇ ਦੀ।
ਅੱਛਾ, ਠੀਕ ਆ। ਬਾਈ ਕਹਿੰਦੇ ਵੀ ਵੀਡੀਓ ਆਪਣੇ ਕੋਲੇ ਹੈਗੀ ਹੈਗੀ, ਜੇ ਕੋਈ ਵੀਰ ਆਉਂਦਾ ਉਹਨੂੰ ਆਪਾਂ ਦਿਖਾ ਦਾਂਗੇ, ਨਹੀਂ ਕੋਈ ਵੀਰ ਭਾਵੇਂ ਮੰਗਵਾ ਲੇ।
ਮੰਗਵਾ ਲੈ ਮੰਗਵਾ ਲੈ।
ਠੀਕ ਆ, ਭਾਵੇਂ ਕੋਈ ਵੀਰ ਮੰਗਵਾ ਲੇ ਤਾਂ ਵੀ ਕੋਈ ਚੱਕਰ ਨਹੀਂ। ਲੇਵਾ ਬੜਾ ਕਮਾਲ ਦਾ ਹਨਾ।
ਹੂੰ
ਕਿੰਨਾ ਕੁ ਦੁੱਧ ਦੇ ਦੂ ਬਾਈ?
ਵੀਰੇ ਹੁਣ ਦੇਖੋ ਚੌਦਾਂ ਪੰਦਰਾਂ ਕਿਲੋ ਤਾਂ ਦੇਣਾ ਚਾਹੀਦਾ, ਹਲੇ ਹਫਤਾ ਕੀ ਹੋਇਆ, ਪੰਦਰਾਂ ਦਿਨਾਂ ਤੇ ਜਾ ਕੇ ਡੰਗਰ ਦੁੱਧ ਤੇ ਆਉਂਦਾ।
ਹੂੰ, ਬਾਕੀ ਜਰਸੀ ਆ, ਮੰਗ ਬਹੁਤ ਆ ਕਿ ਨਹੀਂ, ਮਿਲਦੀ ਬਹੁਤ ਘੱਟ ਆ।
ਤੇ ਹਾਂ, ਯਾਨੀ ਕਿ ਗਿਆਰਾਂ ਕਿਲੋ ਅਗਲਾ ਦੋ ਡੰਗ ਆਪਦੀ ਤਸੱਲੀ ਕਰਕੇ ਲਿਜਾ ਸਕਦਾ।
ਤੇ ਲੇਵਾ ਠੀਕ ਆ।
ਹਾਂ
ਬਾਕੀ ਕੰਨ ਛੋਟਾ ਬਾਈ, ਫੇਸ ਬਿਊਟੀ ਇੱਕ ਨੰਬਰ, ਕਮਾਲ ਦਾ ਰੰਗ ਰੂਪ ਆ ਕਰਮ ਵਾਲੀ ਦਾ। ਲੇਵਾ ਚੈੱਕ ਕਰ ਸਕਦਾ, ਲੇਵਾ ਤਾਂ ਬਹੁਤ ਕਮਾਲ ਦਾ ਲੱਗਿਆ ਵਾ, ਮੈਂ ਕਹਿਣਾ ਕਹਿਣ ਦੀ ਲੋੜ ਹੀ ਨਹੀਂ। ਪੰਡ ਵਾਲਾ ਹਵਾਨਾ। ਬਾਕੀ ਆਪਾਂ ਤੁਹਾਨੂੰ ਟਾਈਮ ਵੀ ਦੱਸ ਹੀ ਦਿੰਦੇ ਆ ਬਾਈ, ਦੋ ਵੱਜ ਕੇ ਚਾਲੀ ਮਿੰਟਾਂ ਦਾ ਸਮਾਂ ਹੁੰਦਾ। ਤੇ ਮੈਂ ਕਹਿਣਾ ਸ਼ਾਮ ਨੂੰ ਤਾਂ ਪੰਡ ਲੱਗ ਜੂ ਬਾਈ, ਹਨਾ?
ਹਾਂ, ਇਹਦਾ ਮੁੱਲ ਹੈਗਾ ਅੜਤਾਲੀ ਹਜ਼ਾਰ,
ਠੀਕ ਆ, ਮੁੱਲ ਇਹਦਾ ਲੈਣ ਦੇਣਾ ਜਿਹੜਾ ਅੜਤਾਲੀ ਹਜ਼ਾਰ ਆ।
ਉਹਦੇ ਤੋਂ ਮਾਣ ਤਾਣ ਕਰ ਦਿਆਂਗੇ ਬਈ।
ਠੀਕ ਆ, ਬਾਕੀ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਬਾਈ।
ਹਾਂ,
ਰੇਟ ਬਾਈ ਨੇ ਬਾਈ ਦੋਵਾਂ ਦੀ ਖਿੱਚ ਕੇ ਰੱਖਦੇ।
ਜਿਹੜੇ ਬੰਦੇ ਨਾਲ ਸੌਦਾ ਹੋਊ ਉਹਨੂੰ ਪ੍ਰੋਪਰ ਜੇਰ ਦੀ ਬੱਚੇ ਦੀ ਸਾਰੀ ਵੀਡੀਓ ਦਿਖਾਵਾਂਗੇ ਬਈ ਆਪਾਂ।
ਠੀਕ ਆ, ਲੈ ਬਾਈ ਚੈੱਕ ਕਰ ਸਕਦੇ ਹੋ, ਐਨ ਨਿਖੜਵਾ ਥਣ ਪਿਆ, ਕੋਈ ਖੋੜ ਨਹੀਂ।
ਹਾਂ, ਹੁਣ ਮੰਨ ਕੇ ਚੱਲ ਦੋ ਵਜੇ ਹਲੇ ਹੱਥ ਨੇ ਤਾਂ ਵਧੀਆ ਪੂਰਾ ਲੇਵਾ ਬਣਾ ਜਾਂਦੀ ਆ ਬਈ,
ਹੂੰ, ਸਹੀ ਆ ਬਾਈ, ਕਿਉਂਕਿ ਸ਼ਾਮ ਤੱਕ ਤਾਂ ਆਰਡਰ ਕਮਾਲ ਦਾ ਤਿਆਰ ਕਰ ਲੈਣਾ, ਚਵਾਈ ਚ ਟਾਈਮ ਬਹੁਤ ਪਿਆ ਕਿ ਨਹੀਂ?
ਬਹੁਤ ਪਿਆ ਹਲੇ ਬਾਈ, ਘੱਟੋ ਘੱਟ ਛੇ ਪੌਣੇ ਛੇ ਚੋਵਾਂਗੇ,
ਹੂੰ, ਬਾਕੀ ਫੇਸ ਦੀ ਦੇਖ ਸਕਦੇ ਹੋ ਬਾਈ, ਬਰੀਡ ਬਹੁਤ ਆ ਹਨਾ ਵੈੜ ਦੇ।
ਪੂਰੀ ਫੁੱਲ ਬਰੀਡ ਦੀ ਹੈ ਵੀਰੇ।
ਹੂੰ, ਸਹੀ ਆ ਬਾਈ, ਫੁੱਲ ਬਰੀਡ ਆ। ਤੇ ਮੁੱਲ ਇਹਦਾ ਲੈਣ ਦੇਣ ਅੜਤਾਲੀ ਹਜ਼ਾਰ। ਬਾਕੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਰ ਦਿਆਂਗੇ ਮਾਣ ਤਾਣ ਜਦੋਂ ਵੀ ਕੋਈ ਵੀਰ ਆਉਂਦਾ। ਤੇ ਨਗ ਆਪਾਂ ਨਾ ਤੁਹਾਨੂੰ ਦੋ ਦਿਖਾ ਤੇ ਬਾਈ, ਦੋਵਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।